ਸਮੇਂ ਅਸੀਂ ਮੌਜੂਦ ਹਾਂ ਜੰਮੂ ਕਸ਼ਮੀਰ ਦੇ ਵਿੱਚ ਔਰ ਜਿਸ ਤਰੀਕੇ ਦੇ ਨਾਲ ਪਿਛਲੇ ਲਗਭਗ 2 ਸਾਲ ਤੋਂ ਦਿੱਲੀ ਕਟਰਾ ਐਕਸਪ੍ਰੈਸ ਵੇ ਦਾ ਕੰਮ ਚੱਲ ਰਿਹਾ ਔਰ ਇਹ ਤਸਵੀਰ ਤੁਸੀਂ ਇੱਕ ਵਾਰ ਦੇਖ ਸਕਦੇ ਹੋ ਕਿ ਇਹ ਕੰਮ ਪੂਰਨ ਤੌਰ ਤੇ ਹੁਣ ਜ਼ੋਰਾਂ ਦੇ ਨਾਲ ਚੱਲਦਾ ਹੋਇਆ ਨਜ਼ਰ ਆ ਰਿਹਾ ਔਰ ਲਗਭਗ ਇਹ ਹੁਣ ਕੰਮ ਦੀ ਜਿਹੜੀ ਰਫ਼ਤਾਰ ਹੈ, ਇਹ ਬਹੁਤ ਜ਼ਿਆਦਾ ਤੇਜ਼ੀ ਦੇ ਨਾਲ ਫੜ ਚੁੱਕਿਆ। ਔਰ ਇਸ ਸਮੇਂ ਇਹ ਜਿਹੜਾ ਮਾਰਗ ਤੁਸੀਂ ਦੇਖ ਰਹੇ ਹੋ, ਇਹ ਜੰਮੂ ਦੇ ਕਟਰਾ ਦਾ ਜਿਹੜਾ ਮੇਨ ਮੁੱਖ ਮਾਰਗ ਹੈ, ਕਿਉਂਕਿ ਦਿੱਲੀ ਤੋਂ ਲੈ ਕੇ ਕਟਰਾ ਐਕਸਪ੍ਰੈਸ ਵੇ ਦਾ ਜਿਹੜਾ ਮੁੱਖ ਮਾਰਗ ਹੈ, ਇਹ ਰਸਤਾ ਜਿਹੜਾ ਦੱਸਿਆ ਜਾ ਰਿਹਾ ਸੀ, ਜਿਸ ਦੀ ਦੂਰੀ ਲਗਭਗ ਕਰੀਬ ਇਹ ਜਿਹੜੀ ਦੂਰੀ ਦੱਸੀ ਜਾ ਰਹੀ ਸੀ, ਜਿਸ ਨੂੰ ਸਫ਼ਰ ਤੈਅ ਕਰਨ ਦੇ ਲਈ ਲਗਭਗ 12 ਤੋਂ 14 ਘੰਟੇ ਤੋਂ ਜ਼ਿਆਦਾ ਦਾ ਸਮਾਂ ਲੱਗਦਾ ਸੀ। ਪਰ ਜਦੋਂ ਇਹ ਰੋਡ ਹੁਣ ਮੁਕੰਮਲ ਹੋ ਜਾਵੇਗਾ ਤਾਂ ਸਿਰਫ ਦਿੱਲੀ ਤੋਂ ਕਟਰਾ ਦੀ ਜਿਹੜੀ ਦੂਰੀ ਹੈ, ਉਹ ਸਿਰਫ 8 ਘੰਟੇ ਮਾਤਰ ਰਹਿ ਜਾਵੇਗੀ। ਸੋ ਜਿੱਥੇ ਇੱਕ ਪਾਸੇ ਇਹ ਸਫ਼ਰ ਔਰ ਤੁਹਾਡਾ ਸਮਾਂ ਦੀ ਬਚਤ ਹੋਵੇਗੀ। ਸਭ ਤੋਂ ਪਹਿਲੇ ਇੱਕ ਵਾਰ ਤੁਹਾਨੂੰ ਤਸਵੀਰ ਦਿਖਾ ਦਿੰਦੇ ਹਾਂ Daily Post Punjab Haryana Himachal ਦੀ ਇਸ ਖਾਸ ਰਿਪੋਰਟ 'ਚ ਕਿ ਬਹੁਤ ਜਲਦ ਹੀ ਤੁਹਾਨੂੰ ਜਿਹੜਾ ਇਹ ਰੋਡ ਹੈ, ਇਹ ਮੁਕੰਮਲ ਹੁੰਦਾ ਹੋਇਆ ਨਜ਼ਰ ਆਵੇਗਾ। ਔਰ ਇਹ ਜਿਹੜਾ ਰਸਤਾ ਹੈ, ਲਾਸਟ ਪੁਆਇੰਟ ਮਾਂ ਵੈਸ਼ਨੋ ਦੇਵੀ ਦਰਬਾਰ ਯਾਨੀ ਕਿ ਕਟਰਾ ਤੱਕ ਇਹ ਮੁੱਖ ਮਾਰਗ ਜਿਹੜਾ ਹੈ, ਕਿਉਂਕਿ ਆਵਾਜਾਈ ਤੁਸੀਂ ਦੇਖ ਸਕਦੇ ਹੋ, ਇਹ ਰੋਡ ਦੇ ਉੱਪਰ ਅਕਸਰ ਹੀ ਬਹੁਤ ਜ਼ਿਆਦਾ ਟ੍ਰੈਫਿਕ ਰਹਿੰਦੀ ਹੈ। ਬਹੁਤ ਸਾਰੇ ਲੋਕ ਇਸ ਰੋਡ ਦੇ ਉੱਪਰ ਜਦੋਂ ਪਹੁੰਚਦੇ ਨੇ ਸਫ਼ਰ ਕਰਨ ਦੇ ਲਈ, ਜਿੱਥੇ ਇੱਕ ਪਾਸੇ ਸਮੇਂ ਦੀ ਬਚਤ ਹੋਵੇਗੀ, ਉੱਥੇ ਹੀ ਲੋਕ ਜਿਹੜੇ ਘਰੋਂ ਨਿਕਲਦੇ ਨੇ, ਉਹਨਾਂ ਦੇ ਸਮੇਂ ਦੀ ਵੱਡੀ ਬਚਤ ਹੋਣ ਵਾਲੀ ਹੈ। ਔਰ ਲਗਭਗ ਪੰਜਾਬ ਦੇ ਵਿੱਚ ਵੀ ਇਸ ਦਾ ਕੰਮ ਜਿਹੜਾ ਪੂਰਨ ਹੁਣ ਤੇਜ਼ੀ ਦੇ ਨਾਲ ਚੱਲਦਾ ਹੋਇਆ ਨਜ਼ਰ ਆ ਰਿਹਾ। ਉੱਥੇ ਹੀ ਇਹ ਇੱਕ ਬਹੁਤ ਵੱਡੀ ਚੁਣੌਤੀ ਸੀ। ਸਭ ਤੋਂ ਪਹਿਲੇ ਤੁਹਾਨੂੰ ਤਸਵੀਰ ਦਿਖਾਉਂਦੇ ਹਾਂ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਹਾਈਵੇ ਨੂੰ ਨਿਰਮਾਣ ਕਰਨਾ ਬੜਾ ਆਸਾਨ ਹੈ, ਪਰ ਖੱਡਾਂ ਦੇ ਵਿੱਚ ਜਦੋਂ ਅਜਿਹੀ ਤਿਆਰੀ ਕਰਨੀ ਹੋਵੇ ਤੇ ਕਿੰਨੀ ਮੁਸ਼ੱਕਤ ਹੁੰਦੀ ਹੈ। ਇਹ ਸਾਰੇ ਜਿਹੜੇ ਪਹਾੜ ਸੀਗੇ, ਉਹਨਾਂ ਦੀ ਕਟਾਈ ਕਰਨ ਤੋਂ ਬਾਅਦ ਖੱਡਾਂ ਨੂੰ ਫਲੈਟ ਕਰਕੇ ਕਿਸ ਤਰੀਕੇ ਦੇ ਨਾਲ ਬਹੁਤ ਤੇਜ਼ੀ ਦੇ ਨਾਲ ਜਿਹੜਾ ਇਸ ਦਾ ਕੰਮ ਹੈ, ਉਹ ਚੱਲ ਰਿਹਾ ਔਰ ਬਹੁਤ ਜਲਦ ਹੀ ਜਿਹੜਾ ਹੈ ਇਸ ਦਾ ਜਿਹੜਾ ਕਾਰਜ ਹੈ, ਲਗਭਗ 2024 ਦਾ ਇਸ ਦਾ ਐਂਡ ਪੁਆਇੰਟ ਜਿਹੜਾ ਦਿੱਤਾ ਗਿਆ ਸੀ ਜਿਹੜਾ ਖਤਮ ਹੋਣ ਦਾ, ਔਰ ਬਹੁਤ ਜਲਦ ਹੁਣ ਜਿਹੜਾ ਇਹ ਸੌਗਾਤ ਜਿਹੜੀ ਦਿੱਲੀ ਕਟਰਾ ਐਕਸਪ੍ਰੈਸ ਵੇ ਦੀ ਲੋਕਾਂ ਨੂੰ ਸੌਂਪ ਦਿੱਤੀ ਜਾਵੇਗੀ। ਸੋ ਇਹ ਜਿਹੜੀ ਖਾਸ ਰਿਪੋਰਟ ਸੀ Daily Post Punjab Haryana Himachal ਤੁਹਾਨੂੰ ਦਿਖਾਈ ਹੈ, ਕਟਰਾ ਸਟੇਸ਼ਨ ਤੋਂ ਇਸ ਸਮੇਂ ਜਿਹੜੀ ਇਹ ਰਿਪੋਰਟ ਸੀਗੀ ਔਰ ਬਹੁਤ ਜਲਦ ਜਿਹੜਾ ਤੁਹਾਨੂੰ ਸਾਰਿਆਂ ਨੂੰ ਸੌਂਪਿਆ ਜਾਵੇਗਾ। ਕੈਮਰਾ ਪਰਸਨ ਗੌਰੀਸ਼ ਦੇ ਨਾਲ ਰੋਹਿਤ ਮਹਾਜਨ, Daily Post Punjab Haryana Himachal, Katra.